ਜਿਹੜਾ ਇਹ ਹੋਇਆ ਜੋ ਕੁਝ ਵੀ ਹੋਇਆ ਵਾਹਿਗੁਰੂ ਨੇ ਕਰਵਾਇਆ ਤਾਂ ਮੈਂ ਚਾਹੁੰਦਾ ਸੀ ਮੇਰੇ ਆਪਣੇ ਮਨ ਦੀ ਤਮੰਨਾ ਸੀਗਾ ਵੀ ਜੇ ਕੋਈ ਗੁਰਸਿੱਖ ਫੈਮਿਲੀ ਜਾਂ ਕੋਈ ਵੀ ਗੁਰਸਿੱਖ ਸੰਭਣਾ ਚਾਵੇ ਇਹਨੂੰ ਜਿੱਥੇ ਜ਼ਿਆਦਾ ਬੱਚੇ ਦੇਖਣੇ ਨੂੰ ਉਹ ਚਾਹੁੰਦਾ ਸੀ ਮੇਰੇ ਮਨ ਦੀ ਅਛਾ ਸੀਗੀ ਇਹ ਇਹ ਤਾਂ ਕੋਈ ਪੈਸੇ ਬੂਸੇ ਦਾ ਨਹੀਂ ਚਾਹੇਗਾ ਕੋਈ ਵੀ ਇਹ ਕੋਈ ਪਹਿਲੇ ਜਾਂ ਚੜ੍ਹਨ ਤੋਂ ਪਹਿਲੇ ਵੀ ਮੋਹ ਧਾਰ ਤੇ ਮਾਇਆ ਇਹ ਨਿਕਲ ਚੁਕੀਆਂ ਸੀਗੇ ਮਨ ਚੋਂ ਤਾਂ ਇਹ ਤਾਂ ਹੈ ਮੈਨੂੰ ਇਹਦਾ ਫਰਕ ਨਹੀਂ ਪੈਂਦਾ ਵਾ ਕਿਹੜੇ ਸੰਬੰਧ ਵਿੱਚ ਤੋਂ ਹਟੇ ਬੰਨ ਜਿਹੜੀ ਮੌਟਮਨਸਟੀ ਸਰ ਕਿਤਨੀ ਗਈ ਹੈ ਇਹ ਮਈ 2024 ਚ ਕੀਤਾ ਗਿਆ ਨੈਟ ਅਧਿਸ਼ੈਕਟ ਡੇਟ ਹੈ 19th ਆਫ ਮਈ 8 ਵਜੇ ਕੇ ਸੈਂਟੀਮਿੰਟ ਤੇ ਇਹ ਸਰ ਕੀਤੀ ਗਈ ਹੈ ਕਿਹੜੇ ਕਿਹੜੇ ਅਪੜਾ ਨਾਲ ਤੁਹਾਨੂੰ ਸਮਨਾ ਕਰਨਾ ਪਿਆ ਕਿੰਨਾ ਮੁਸ਼ਕਲ ਹੈ ਚੜਨਾ ਕਰਨਾ ਟਾਈਮ ਕੋ ਅਨੁਸਾਰ ਇਹ ਵੀ ਚੀਜ਼ ਕੀ ਹੈ ਜੇ ਐਵਰੇਸਟ ਦਾ ਨੌ ਸੁਣਦੇ ਹੋ ਤੁਹਾਡੇ ਮਾਈਂਡਡ ਡੈਥ ਹੁੰਦੀ ਹੈ ਕਿਉਂਕਿ ਟਫ ਹੈ ਇਟਸ ਨਾਟ ਈਜ਼ੀ ਇਹਨੂੰ ਕਟ ਕਟੋ ਕਟ 4-5 ਸਾਲ ਦਾ ਸਾਈਕਲ ਹੁੰਦਾ ਹੈ ਚੜਨ ਪਰ ਵਾਹਿਗੁਰੂ ਨੇ ਆਪਣੇ ਤੋਂ 1.5 ਸਾਲ ਚ ਕਰਾਈ ਆ ਕੋਈ ਬੇਸਿਕ ਟ੍ਰੇਨਿੰਗ ਨਹੀਂ ਕੋਈ ਐਡਵਾਂਸ ਟ੍ਰੇਨਿੰਗ ਨਹੀਂ ਪਤਾ ਨਹੀਂ ਵੀ ਕਰਵਾਉਣਾ ਸੀਗਾ ਕਿਉਂਕਿ ਹੋਇਆ ਨਹੀਂ ਸੀ ਪਹਿਲਾਂ ਬਹੁਤ ਲੋਕ ਟਰਾਈ ਕਰਦੇ ਇਹਨੂੰ ਇਹਨੂੰ ਲੱਖਾਂ ਲੋਕ ਟਰਾਈ ਕਰਦੇ ਆ ਤੇ ਹੁਣ ਤੱਕ ਭਾਵੇਂ 77 ਸਾਲਾਂ ਚ ਸਿਰਫ 6700 ਕੁਝ ਬੰਦੇ ਜੇ ਤੁਸੀਂ ਗੂਗਲ ਕਰੋਗੇ ਨਾ 6700 ਕੁਝ ਕਲਾਈਮਬਰ ਨੇ ਜਿਨ੍ਹਾਂ ਵਿੱਚੋਂ ਮਰ ਚੁੱਕੀ ਤੁਸੀਂ 53 ਹੈ 53 ਸਾਥ ਵਿੱਚ ਤੇ ठ सौ बंद ने की कारण यही है भी बहुत टफ ऑक्सीजन नहीं है चौंठ सौ तो बाद सिलेंडर यूज करना ही पैदा तो सिलेंडर यूज कर दें तो एग्जॉस्ट इने हो जाने थोड़ी ऑक्सीजन एक फिर भी खत्म हो जाती है तो ईवन के चार सिलेंडर लग जाते कई कई आए ने ਤੁਸੀਂ ਸੁਣਿਆ ਹੋਊਗਾ ਬਲੇਜ਼ਰਡ ਬਾਰੇ ਤੁਹੇ ਵਾਪਰ ਰੋੜ ਰਿਹਾਉਂਦੇ ਆ ਤੁਹਾਡੇ ਕਣਕਾਂ ਵੇਲੇ ਉੱਥੇ ਬਲੇਜ਼ਰਡਸ ਚੱਲਦੇ ਨੇ ਉੱਤੇ 8000 ਤੋਂ 3 ਜਿਹੜੇ ਉਹਦਾ ਮੌਸਮ ਉਹ ਕਦੇ ਦੇਖਿਆ ਨਹੀਂ ਸੀਗਾ ਸੁਣਿਆ ਸੀਗਾ ਵੀਡੀਓ ਤੇ ਮੂ ਦੇਖਦੇ ਰਹਿੰਦੇ ਆ YouTube ਤੇ ਪਰ ਉਹਦਾ ਫੈਕਟ ਉੱਥੇ ਜਾ ਕੇ ਪਤਾ ਲੱਗਦਾ ਕੁਝ ਬਲੇਜ਼ਰਡ ਲੱਗਦੇ ਨੇ ਤੁਹਾਡੇ ਤਾਂ ਤੁਹਾਨੂੰ ਕਈ ਕਿੰਨਾ ਕਿੰਨਾ ਸਮਾਂ ਤੁਹਾਨੂੰ ਸੁਰਤ ਨਹੀਂ ਆਉਂਦੀ ਮੈਨੂੰ ਪਤਾ ਨਹੀਂ ਲੱਗਦਾ ਮੇਨ ਨਕੀ ਹੋ ਗਿਆ ਵਾਪਰ ਗਿਆ ਤੇ ਲੈਕ ਨਿਰਣਾ ਹੋਇਆ ਤੇ ਮੇਰੀ ਅੱਖਾਂ ਹਜੇ ਵੀ ਉੱਥੇ ਰਹਿ ਗਈਆਂ ਐਵਰੇਜ ਤੇ ਨਵੇਂ ਵੀ ਨਿਗਾਹ ਦੀਆਂ ਨੇ ਤੇ ਉਹ ਕੀ ਹੁੰਦੇ ਨੇ ਜਿਹੜਾ ਕਿ ਤੁਹਾਨੂੰ ਗੂਗਲ ਤੇ ਐਨਕਾਂ ਨਾਲ ਹੋਣ ਤਾਂ ਤੁਹਾਨੂੰ ਪਗਡੰਡੀ ਜਿਵੇਂ ਕਹਿੰਦੇ ਲੋਕਲ ਚ ਇਹ ਪਗਡੰਡੀ ਬਣਦੀ ਆ ਉਹ ਦਿਖਦੀ ਨਹੀਂ ਗੀ ਸੌਫਟ ਆਈਸ ਤੇ ਪੈਤਰ ਹੈਗਾ ਤਾਂ ਤੁਸੀਂ ਪੂਰੀ એનર્ਜੀ ਵੇਸਟ ਹੋਣੀ ਆ ਤੁਹਾਡੀ ਤੇ ਉਹ ਲੱਗਿਆ ਹੁਣ ਇਹੀ ਘਟਨਾ 2000 ਮੈਂ 19 ਮਈ ਦੀ ਸੀ ਕਿ 22 ਮਈ ਨੂੰ ਪੂਰੇ ਚ ਟੁੱਟ ਗਿਆ ਬਲੇਜ਼ਰ ਥੱਲੇ ਲੱਗਿਆ ਤਾਂ ਉਹ ਵਿਚਾਰੇ ਹਜੇ ਤੱਕ ਵਾਪਸ ਨਹੀਂ ਆਏ ਹੁਣ ਮਿਸਿੰਗ ਚ ਕਹਿ ਦਿੰਦੇ ਆ ਇਹ ਐ ਨਹੀਂ ਹੁੰਦਾ ਵੀ ਜੀ ਇਹ ਪਰਮਿਟ ਇਸ਼ੂ ਹੁੰਦੇ ਨੇ ਪਰਮਿਟ ਫੀਸ ਨਾ ਪੈਂਦਾ ਹੈ ਬਰਸ ਚੜਨ ਨੂੰ ਤੇ ਇੱਕ ਕਲਾਈਮਬਰ ਤੇ ਇੱਕ ਤੁਸੀਂ ਸ਼ੇਰਪਾ ਹੁੰਦਾ ਉਹਨੂੰ ਗਾਈਡ ਕਹਿੰਦੇ ਨੇ ਤੁਹਾਡੀ ਲੈਂਗੁਏਜ ਪਰ ਉਹ ਹਾਈਲੀ ਟ੍ਰੇਨਡ ਹੁੰਦਾ ਤੁਸੀਂ ਦੋਨੇ ਜਾ ਰਹੇ ਹੋ ਨੇ ਵੈਸੇ ਜਿਵੇਂ ਤੁਸੀਂ ਯਾਤਰਾ ਜਾਂਦੇ ਹੋ ਇਕੱਠੇ ਹੋ ਜਾਂਦੇ ਹੋ ਐ ਕਲਾਈਮਬਰ ਇਕੱਠੇ ਹੋ ਜਾਂਦੇ ਨੇ ਪਰ ਹਰ ਇੱਕ ਨਹੀਂ ਜਾ ਰਿਹਾ ਹੁੰਦਾ ਕੋਈ ਕਿੱਥੋਂ ਮੁੜ ਜਾਂਦਾ ਕੋਈ ਕਿੱਥੋਂ ਮੁੜ ਜਾਂਦਾ ਤੇ ਤੁਹਾਡੀ ਜਿੰਮਤ ਕਿਤਾ ਆ ਇੱਕ ਇੰਪੋਰਟੈਂਟ ਸਟ੍ਰਕਚਰ ਤੋਂ ਫ੍ਰੀ ਨੋਟ ਇਹ ਇਹ ਵਾਹਿਗੁਰੂ ਨੇ ਕਰਵਾਉਣਾ ਸੀ ਆਕਾਰ ਸ਼ਾਇਦ ਕਿਉਂਕਿ ਜਦ ਤੁਸੀਂ ਕੁੰਬੂ ਗਲੇਸ਼ੀਅਰ ਐਕ ਤੁਸੀਂ ਮੈਂ ਤੁਹਾਨੂੰ ਵਰਡ ਤਾਂ ਛੱਡ ਕੇ ਜਾ ਰਿਹਾ ਤੁਸੀਂ ਗੂਗਲ ਕਰੋਗੇ ਕੁੰਬੂ ਗਲੇਸ਼ੀਅਰ ਆ ਤੇ ਵਾਲਸ ਨੇ ਸਿਰਵਾਸੀਜ਼ ਨੇ ਤੁਸੀਂ ਦੇਖੋਗੇ ਵੀਡੀਓਸ ਤੇ ਉਹ ਲੈਡਰਸ ਨਾਲ ਕ੍ਰੋਸ ਕਰਨੀਆਂ ਪੈਂਦੀਆਂ ਨੇ ਉਹ 500 ਮੀਟਰ 150 ਮੀਟਰ ਡੂੰਘੀਆਂ ਹੁੰਦੀਆਂ ਨੇ 150 ਕਿਲੋਮੀਟਰ ਤੱਕ ਤਾਂ ਉਹ ਕ੍ਰੋਸ ਕਰਦੇ ਆ ਤਾਂ ਆਮ ਵਲ ਮੈ ਵੀ ਇਵਨ ਮੈਂ ਵੀ ਕੋਈ ਵੀ ਹੁੰਦਾ ਡਰ ਜਾਂਦਾ ਅਰ ਜਿਵੇਂ ਬਾਹਰ ਨੂੰ ਨੇ ਵੀ ਮੌਤ ਦਾ ਡਰ ਘਟਦਾ ਸੀ ਮਨ ਛੋ ਤਾਂ ਉਹਦੇ ਕਰਕੇ ਇਹ ਹੋ ਸਕਿਆ ਮੈਨੂੰ ਨਹੀਂ ਮੈਂ ਨਹੀਂ ਸੋਚ ਸਕਦਾ ਮੈਂ ਕਰ ਮੈਂ ਕੀਤਾ ਹੈ ਤੁਸੀਂ ਇਸ ਦੇ ਵਿੱਚ ਨੌਂਗਾ ਬਿਸਤਰ ਤੇ ਲੌਜ ਬਣਾਉਂ ਕੀ ਬਸੇ ਦਿੰਦੇ ਨੌਂਗਾਂ ਨੂੰ ਕਹਾਂਗਾ ਵੀ ਇਕਨਾ ਪਰ ਵਾ ਵਸੇ ਤੁਸੀਂ ਇਹ ਜਾਣਦੇ ਹੋਣਗੇ ਇਫ ਯੂ ਵਾਂਟ ਟੂ ਕਲਾਈਮ ਦ ਮਾਊਂਟੇਨ ਆਊਟਸਾਈਡ ਯੂ ਹੈਵ ਟੂ ਕਲਾਈਮ ਦ ਮਾਊਂਟੇਨ ਇਨਸਾਈਡ ਯੂ ਤੁਹਾਡੇ ਵਿੱਚ ਇੱਕ ਡਰ ਦਾ ਪਹਾੜ ਬਣਿਆ ਹੋਇਆ ਹੈ ਇਹ ਇੱਕ ਗੱਲ ਤਾਂ ਮਨ ਡਰ ਹੁੰਦਾ ਜੇ ਤੁਸੀਂ ਉਹਨੂੰ ਓਵਰਕਮ ਕਰ ਲਿਆ ਸ਼ਾਇਦ ਤੁਸੀਂ ਜੇ ਮਿਹਨਤ ਨਾਲ ਕੁਝ ਵੀ ਅਚੀਵ ਕਰ ਸਕਦੇ ਹੋ ਇਹ ਇੱਕ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਬੱਚਿਆਂ ਨੂੰ ਚੈੱਕ ਕਰ ਆਪਣੀ ਜੀਤ ਕਰੋ ਬਹੁਤ ਹੈ ਸਰ ਯੂਨੀਵਰਸਿਟੀ ਦੇ ਚੈਅ ਇਹ ਦਾ ਮੈਂ ਡੋਨੇਟ ਹੀ ਕਰਨਾ ਚਾਹੁੰਦਾ ਸੀਗਾ ਬਸ ਤਾਂ ਮੇਰਾ ਬੇਟਾ ਨੇ ਹੀ ਇਸ ਦਾ ਫਸਟ ਸਿੱਖ ਟੂ ਵੀ ਐਂਡ ਲਫਟਨੈਂਟ ਇਨ ਨਿਊਜ਼ੀਲੈਂਡ ਆਰਮੀ ਪਹਿਲਾ ਸਿੱਖ ਹੋਇਆ ਉਹ ਸਾਬ ਸੂਰਤ ਤੇ ਉਹਨੇ ਵੀ ਕਿਹਾ ਸੀ ਕਿ ਬੇਸ ਅਸੀਂ ਇੱਕ ਕਰੇ ਕਾਰ ਬਣਾ ਰਹੇ ਹਾਂ ਪ੍ਰਿੰਟ ਬੋਰਡ ਤਾਂ ਰੱਖ ਲਾਂਗੇ ਪਰ ਮੈਂ ਚਾਹੁੰਦਾ ਸੀ ਵੀ ਇਹ ਜੀ ਜਗ੍ਹਾ ਰੱਖੀ ਜਾਵੇ ਜਿੱਥੇ ਸਾਰੇ ਸਟੂਡੈਂਟਸ ਦੇਖਣ ਜਾਂਦਾ ਉਹਨਾਂ ਨੂੰ ਦਰਸ਼ਨ ਹੋਣ ਕਿਉਂਕਿ ਹਾਂਜੀ ਪਵਿੱਤਰ ਧਰਤੀ ਆ ਤੇ ਇੱਕ ਨਾਮ ਹੈ ਅਨਸਰ ਜਿਵੇਂ ਸੀ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਚਾਹੁੰਦਾ ਵੀ ਇਸ ਪ੍ਰਾਈਸਲੈਸ ਵੀ ਵੈਸੇ ਵੀ ਯੂਐਸ ਚ ਜਿਹੜਾ ਖਰੀਦੀ ਗਈ ਆ ਤਾਂ 10000 ਯੂਐਸ ਡਾਲਰ ਦੀ ਆ ਮੌਂਟ ਡਾਇਵਰਸ ਤੇ ਬਹੁਤ ਕਾਰੀਆਂ ਸ਼ਕਤੀਆਂ ਜਿਹੜੀਆਂ ਉਹ ਸਰ ਕਰਕੇ ਆਈਆਂ ਪਰ ਮੈਨੂੰ ਖੁਸ਼ੀ ਆ ਸਰਦਾਰ ਮਲਕੀਸ਼ ਸਿੰਘ ਜੀ ਸਾਫਤ ਸੂਰਤ ਆ ਅਮਰਤਾਰੀਆ ਜਿਨ੍ਹਾਂ ਨੇ ਸੇਤ ਬਈ ਨੂੰ ਹੁਣੇ ਦੱਸਿਆ ਥੋੜੀ ਜਿਹੀ ਢਿੱਲੀ ਵੀ ਸੀ ਪਰ ਡਾਕਟਰ ਨੇ ਕਿਹਾ ਤੁਸੀਂ ਹਟਣਾ ਤਾਂ ਹੈ ਨਹੀਂ ਤੇ ਇਹਨਾਂ ਨੇ ਜਾ ਕੇ ਖਾਲਸਾ ਹੀ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ ਉਹ ਮੰਨੂ ਟਾਪ ਦੇ ਐਵਰੇਜ ਤੇ ਉੱਤੇ ਜਾ ਕੇ ਉਹ ਮਿਸ਼ਾਲ ਸਾਹਿਬ ਚਲਾਇਆ ਤੇ ਕਿਉਂਕਿ ਫਤੇਗੜ ਸਾਹਿਬ ਦੇ ਨਾਲ ਸੰਬੰਧ ਰੱਖਦੇ ਆ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਤੇ ਇਹਨਾਂ ਦੇ ਸਾਹਸ ਦੀ ਵੀ ਮੈਂ ਜਿਹੜੀ ਆ ਉਹਦਾ ਵੀ ਕਦਰਦਾਨ ਆ ਕਿਉਂਕਿ ਅੱਜ ਦਾ ਜਿਹੜਾ ਯੋਗ ਆ ਇਹ ਪਦਾਰਥਵਾਦੀ ਯੋਗ ਹੋ ਚੁੱਕਾ ਪਰ ਇਹਨਾਂ ਨੇ ਨਿਸ਼ਕਾਮ ਹੋ ਕੇ ਉਹ ਜਿੱਥੇ ਮਾਉਂਟ ਐਵਰੇਸਟ ਸਰ ਕੀਤੀ। ਉੱਥੇ ਨਾਲ ਦੀ ਨਾਲ ਇੱਕ ਕਿਉਂਕਿ ਜਿਹਲੇ ਜਾਣਾ ਹੁੰਦਾ ਠੰਡ ਬਹੁਤ ਹੁੰਦੀ ਆ। ਉਹ ਜਿਹੜੀ ਬਾਰਦੀ ਆ ਜੁਨੀਫਾਰਮ ਰੂਪ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਹੁੰਦੀਆਂ। ਉਹ ਇਸ ਗੁਰੂਗ੍ਰਾਂਥ ਸਾਹਿਬ ਯੂਨੀਵਰਸਿਟੀ ਨੂੰ ਡੋਨੇਟ ਵੀ ਕੀਤੀ ਆ। ਜਿਹਦਾ ਮੈਂ ਸਮਝਦਾ ਫਾਈਨੈਂਸ਼ੀਅਲੀ ਭਾਵੇਂ ਦੇਣਾ ਨਹੀਂ ਦਿੱਤਾ ਜਾ ਸਕਦਾ 10000 ਡਾਲਰ ਦੀ ਉਹ ਜੁਨੀਫਾਰਮ ਆਉਂਦੀ ਆ। ਉਹ ਪ੍ਰੇਰਣਾ ਕਰਕੇ ਇੱਥੇ ਅਸੀਂ ਸ਼ੀਸ਼ੇ ਦੇ ਉਹਨੂੰ ਮੜ ਕੇ ਰੱਖਾਂਗੇ ਸੋ ਤਾਂ ਇੱਕ ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਵੀ ਹੋਣੀ ਇਹ 2024 ਦੇ ਵਿੱਚ ਐਵਰੇਜ ਸਰ ਕੀਤੀ ਸੀ ਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੇ ਮੈਂ ਸਤਕਾਰਯੋਗ ਭੈਣ ਜੀ ਵੀ ਉਹਨਾਂ ਦੇ ਘਰੋਂ ਆਏ ਆ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਨਾ ਕਾਮਨਾ ਕਰਦਾ ਗੁਰੂ ਸਾਹਿਬ ਜੀ ਦਾ ਨੂੰ ਬੇਰੁਕਤਾ ਤੰਦਰੁਸਤੀ ਨਾਮਦਾਨ ਬਖਸ਼ਿਸ਼ ਕਰਨਾ ਇਹ ਜਿਹੜੀਆਂ ਬਲੰਦੀਆਂ ਸਤਗੁਰ ਜੀ ਨੇ ਬਖਸ਼ਿਸ਼ ਕੀਤੀਆਂ ਲੰਮਾ ਸਾਹ ਕਰਕੇ ਹੁੰਦੀਆਂ ਨਹੀਂ ਤਾਂ ਮੈਂ ਦੇਖਦਾ ਛੋਟੀਆਂ ਜਿਹੜੀਆਂ ਅੱਜ ਕੱਲ ਚਾਹੇ ਡੈਮ ਹੀ ਹੋਣ ਉੱਥੇ ਲੋਕਾਂ ਦੇ ਸਾਹ ਸੁੱਤੇ ਜਾਂਦੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਆ ਬਹੁਤ-ਬਹੁਤ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ